ਨੀ ਉਹ ਵੀ ਫੇਰੀ ਲਿਆਈਓ ਜਿਹਨੇ ਆਪਣੀ ਜਨਾਨੀ ਮਾਰ ਦਿੱਤੀ ਇਹ ਦਾਈ ਆ ਦਾਈਆਂ ਦਾਈ ਆ ਇਹਨਾਂ ਨੇ ਕੋਈ ਪੋਸਟ ਨਾ ਕੀਤਾ ਦਾਈ ਸੀ ਇਹ ਦਾਈਆਂ ਤੋਂ ਡਾਕਟਰ ਬਣਿਆ ਕੋਈ ਡਾਕਟਰ ਨਹੀਂ ਐ ਦਾਈ ਐ ਮੋਟੇ ਮੋਟੇ ਇੱਥੇ ਆਨ ਦੇ ਕਿੱਥੇ ਨਾ ਯੁਗ ਦੇ ਆਪਣਾ ਜਨਾਨੀ ਵਿਚਰੀ ਲੈ ਕੇ ਗਈ ਜੇ ਤਾਂ ਮਾਰ ਓਏ ਦਾਈਆਂ ਦੋ ਤਰੀਆਂ ਲੈਣ ਗਿਆ ਸਿਟੀ ਐਸ ਐਚਓ ਨੇ ਉੱਪਰ ਜਾਣ ਤੋਂ ਸਾਨੂੰ ਕਾਹਦੇ ਲਈ ਰੋਕਿਆ ਇਹ ਤੁਸੀਂ ਸਰ ਆਸਟੈਂਡ ਕਰ ਸਕਦੇ ਆ ਇੱਕ ਆਪਾਂ ਇੱਕ ਸਿਵਿਲੀਅਨ ਆ ਸਰ ਸਾਨੂੰ ਇਸ ਬਾਰੇ ਪਤਾ ਨਹੀਂ ਪੈ ਰਿਹਾ ਤੁਸੀਂ ਜੁੱਛੋ ਨਾ ਕਾਠਾ ਕੋਈ ਨਹੀਂ ਘੜੀ ਤੇ ਮੇਰੀ ਨਾਲ ਖੜਾ ਹੋਇਆ ਜਦ ਅਸੀਂ ਦੁੱਧਾ ਜਦ ਅਸੀਂ ਦੁੱਧਾ ਦੁੱਧ ਪਾਣੀ ਦਾ ਪਾਣੀ ਕਰਨ ਲਈ ਨਾਲ ਜਾ ਰਹੇ ਸੀਗੇ ਫਿਰ ਇਹਨਾਂ ਨੇ ਕਿਉਂ ਰੁਕੇ ਕਿਹਦੀ ਡਾਟਾ ਕੀ ਕਹਿਣਾ ਇਹਦੇ ਬਾਰੇ ਸਰ ਜੀ ਮੈਂ ਪਰਚੇ ਹੀ ਮੰਗਿਆ ਪਰਚੇ ਹੋਈ ਜਾਂਦੇ ਤੇ ਨਾ ਕੰਮ ਕਰਨ ਹਸਪੀਟਲ ਬੰਦ ਕਰ ਦਿੰਦੇ ਮੈਨੂੰ ਮੈਨੂੰ ਨਹੀਂ ਪਤਾ ਮੇਰੇ ਪਰਚੇ ਰੁਕੇ ਸਾਂ ਮੈਂ ਤੁਹਾਡੇ ਸਾਹਮਣੇ ਖੜਾ ਹਾਂ ਤੇ ਹਸਪੀਟਲ ਬੰਦ ਕਰ ਦਿੰਦੇ ਨੇ ਮੈਨੂੰ ਨਹੀਂ ਪਤਾ ਕਿੰਨੇ ਲੋਕਾਂ ਨੂੰ ਪੈ ਲੈ ਰਹੇ ਲੱਗਦਾ 2 ਲੱਖ ਪਰ ਮੈਂ ਮੈਂ ਇੱਕ ਗੱਲ ਜ਼ਰੂਰ ਚ ਸਾਰੇ ਕਿ ਪਿੱਛੇ ਕਰ ਲੋ ਇਹਨੂੰ ਸਰ ਸਾਡੀ ਲਾਈਨ 40 40 ਲੱਖਿਆ ਰੀਚਰ ਸੀ ਸਰ ਬਾਵਲਵਾਨੀ ਪਬਲਿਕ ਸਕੂਲ ਬਹੁਤ ਲੋ ਹੈਲੋ ਇਹਨੇ ਮਾਣਾ ਜੀ ਜਾਨਕਨ ਕੇ ਨੇ ਸਰਫਾਤ ਫਾਜਮਾ ਬਾਬਾ ਬਹੁਤ ਵਧੀਆ ਰਸੋਣ ਬਹੁਤ ਚੰਗਾ ਨਾ ਗੋਮੈਂਟ ਦੇ ਮੈਂ ਬੜੀਆ ਹਸਮਣ ਹੈ ਜੀ ਹਾਂਜੀ ਉਹ ਮਰਿਆ ਉਹਦੇ ਉੱਪਰ ਰਾਗਨੀ ਹਸਪੀਟਲ ਮੁਲਤਾਨ ਡਾਕਟਰ ਰਮਨਦੀਪ ਸਿੰਘ ਮੁਲਤਾਨ ਰਾਗਨੀ ਹਸਪੀਟਲ ਨਹੀਂ ਨਰਕ ਵਾਂ ਨਰਕ 26 ਪਰਚੇ ਆ ਤੇ 26 27ਵਾਂ ਪਰਚਾ ਸਾਡੇ ਨੂੰ ਹੋਣਾ ਵਾ ਜਿਹੜਾ ਦਾ ਜ਼ਿੰਦਗੀ ਦਾ ਆਖਲਾ ਪਰਚਾ ਹੋਣਾ ਵਾ ਬਸ ਕਮਲ ਉਹ ਕਿਹਾ ਕਿ ਇਹਨਾਂ ਨੇ ਨਾ ਮਾਜੀ ਬਣਾ ਕੋਲ ਉਹਰਾ ਐਡਵੋਕੇਟ ਆ ਜੀ ਮੈਂ ਇਹ ਪ੍ਰਿੰਸ ਮੇਰਾ ਬਚਪਨ ਦਾ ਦੋਸਤ ਹੈ ਜੀ ਅਸੀਂ ਆਨੇ ਜਾਣੇ ਆ ਇਹ ਸਾਰਾ ਬੱਤਰਾ ਪਰਿਵਾਰ ਸਾਨੂੰ ਬਚਪਨ ਤੋਂ ਜਾਣਦਾ ਜੀ ਇਹਦੀ ਵਾਈਫ ਸੀਗੀ ਰਿਤੂ ਸੂਲ ਉਹ ਸਾਹਮਣੇ ਸਕੂਲ ਜਿਹੜਾ ਹੈਗਾ ਆਪਣਾ ਲਾਲਵਾਨੀ ਸਕੂਲ ਚ ਟੀਚਰ ਹੈ ਜੀ ਉਹਨੂੰ ਪਥਰੀ ਦੀ ਥੋੜੀ ਪਿੱਤੇ ਚ ਪ੍ਰੋਬਲਮ ਸੀਗੀ ਜੀ ਉਹਨਾਂ ਨੇ ਇਥੇ ਹਸਪੀਟਲ ਐਡਮਿਟ ਕਰਾਇਆ ਵਾ ਪੱਥਰੇ ਦਾ ਇੱਕ ਛੋਟਾ ਮਾਈਨਰ ਆਪਰੇਸ਼ਨ ਹੁੰਦਾ ਵਾ ਜੀ ਜੇ ਇਹਨਾਂ ਨੂੰ ਨਹੀਂ ਇਨੀ ਕੁਆਲੀਫਿਕੇਸ਼ਨ ਹੈਗੀ ਸੀਗੀ ਇਹਨਾਂ ਨੂੰ ਹੱਥ ਨਹੀਂ ਸੀ ਲਾਉਣਾ ਚਾਹੀਦਾ ਪੇਸ਼ੈਂਟ ਨੂੰ ਇਹਨਾਂ ਨੇ ਪੱਥਰੇ ਦਾ ਆਪਰੇਸ਼ਨ ਕੀਤਾ ਡਾਕਟਰ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ ਕਿ ਮੇਰੇ ਕੋਲ ਕੰਮ ਗਲਤ ਹੋ ਗਿਆ ਵਾ ਜੀ ਖੂਨ ਦਾ ਬਹੁਤ ਜ਼ਿਆਦਾ ਵਗ ਗਿਆ ਇਹਨਾਂ ਨੇ ਉਹਨੂੰ ਭੇਜ ਦਿੱਤਾ ਜੀ ਖੂਨ ਦਾ ਇਲਾਜ ਕਰਨ ਲਈ ਤੇ ਖੂਨ ਦਾ ਇਲਾਜ ਕਰਨੋਂ ਪੰਜ ਘੰਟੇ ਤੜਫਦੀ ਰਹੀ ਕਿਸੇ ਨੇ ਨਹੀਂ ਪੁੱਛਿਆ ਜੀ ਕਿ ਤੇਦਾ ਦੇ ਨਾਰਮਲ ਪ੍ਰੈਸ਼ਰ ਹੁੰਦਾ ਜੀ ਸਕਸੈਸ ਹੋ ਜਾਂਦਾ ਇਹਨਾਂ ਨੇ ਪਤਾ ਨਹੀਂ ਕੀ 나ੜ ਗਲਤ ਕਰ ਦਿੱਤੀ ਕੀ ਇਹਨੂੰ ਕੋਈ ਅਨਖੇਲੀ ਹੋਈ ਆ ਜੀ ਆਪਰੇਸ਼ਨ ਵੇਲੇ ਉਹਦਾ ਖੂਨ ਸਾਰਾ ਵਗ ਗਿਆ ਜੀ ਥੈਲੀਆਂ ਭਰਦੀਆਂ ਰਹੀਆਂ ਕੋਈ ਤੜਫਦੀ ਰਹੀ ਇਹਨਾਂ ਨੇ ਪਰਵਾਹ ਨਹੀਂ ਕੀਤੀ ਡਾਕਟਰੋਂ ਤੋਂ ਚੱਲ ਗਿਆ ਸਾਫ ਨੂੰ ਪਿੱਛੇ ਲਈ ਰੱਖਿਆ ਬਸ ਹੁਣ ਤੇ ਮੰਗ ਕੀ ਕਰਦੇ ਮੰਗ ਕੀ ਕਰਦੇ ਜਦੋਂ ਵਾਪਸ ਆ ਰੈਫਰ ਕਰਤਾ ਜੋ ਰੈਫਰ ਕੀ ਪੈਣੇ ਚਾਹ ਜਦੋਂ ਤੋਂ ਗੋਬਿੰਦਾ ਤੁਹਾਡਾ ਤੋਂ ਪਰੇ ਜਿੱਦ ਪਹਿਲਾਂ ਹੀ ਕਰਾ ਹੋ ਗਿਆ ਆ ਪੂਰੀ ਤੇ ਪਹਿਲਾਂ ਹੀ ਡੈੱਡ ਹੋ ਗਈ ਆ ਜੀ ਕੋਈ ਵਿਚਾਈ ਕੁਛ ਨਹੀਂ ਗਾ ਸਾਰੀ ਇਹਨਾਂ ਦੇ ਅਨਕੀਲੀ ਨੇ ਕੰਮ ਹੋਇਆ ਉਹ ਮੈਂ ਨਹੀਂ ਬਲੱਡ ਡੋਨੇਸ਼ਨ ਦੇ ਕੈਂਪ ਲਾਉਂਦੇ ਆ ਜਿਹਦੇ ਕਰਕੇ ਸਿਵਲ ਹਸਪਤਾਲਾਂ ਦੇ ਵਿੱਚ ਬਲੱਡ ਭਰਿਆ ਪਿਆ ਤੇ ਫਿਰ ਇਹਨਾਂ ਨੇ ਵੱਲੋਂ ਇਹਨਾਂ ਨੇ ਕਿਹਾ ਜੀ ਬਲੱਡ ਦੇ ਦਾਨ ਕਰੋ ਜੀ ਕਰਦਿਆਂ ਨੂੰ ਕਿੱਥੇ ਭੇਜਿਆ ਕਿੱਥੇ ਨਹੀਂ ਭੇਜਿਆ ਵਿਚਾਰੇ ਨੂੰ ਆਪਾਂ ਪਤਾ ਪਹਿਲਾਂ ਨਹੀਂ ਪਾਇਆ ਜੀ ਜਿਹਨਾਂ ਦਾ ਪ੍ਰੀ ক্রিਟੀਕਲ ਕੰਡੀਸ਼ਨ ਦੇ ਵਿੱਚ ਇਹਦੀ ਵਾਈਫ ਹੋਵੇ ਘਰ ਦੇ ਘਬਰਾ ਗਏ ਸਾਰੇ ਉਹ ਖੂਨ ਲੈਣ ਗਏ ਇਹਨਾਂ ਨੇ ਕੋਈ ਹੱਥ ਪੱਲਾ ਨਹੀਂ ਫੜਾਇਆ ਤੇ ਵਾਪਸ ਆਏ ਇਹਨਾਂ ਨੇ ਕਿ ਖੂਨ ਦਿੰਦੇ ਹਾਂ ਅਮ ਕਰ ਦਿੱਤਾ ਵਾ ਉਹ ਕਹਿੰਦੇ ਆ ਜੀ ਇਹਨੂੰ ਐਨਐਸਐਲ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਤੋਂ ਕੀ ਮੰਗਦੇ ਅਸੀਂ ਇਹ ਕਰਦੇ ਹਾਂ ਜੀ ਇਦਾਂ ਦੇ ਹੋਰ ਬਣਾ ਖਰਾਬ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ ਤੇ ਗਾਇਨੀ ਹਸਪੀਟਲ ਆ ਇਹਨੂੰ ਪਤਾ ਕੀਤਾ ਜਾਵੇ ਕਿ ਇਹ ਪੁੱਛੀ ਅਪਰੇਸ਼ਨ ਨਹੀਂ ਪਿੱਛੇ ਬ੍ਰੇਨ ਕਰ ਸਕਦੇ ਸੀ ਕਿ ਨਹੀਂ ਕਰ ਸਕਦੇ ਸੀ ਯੰਗ ਲੇਡੀ ਗਈ ਆ ਜੀ ਉਹਦੀ ਵਾਈਨ ਚਲ ਗਈ ਉਹਦੀ 12 ਸਾਲ 13 ਸਾਲ ਦੀ ਛੋਟੀ ਜੀ ਬੱਚੀ ਆ ਜੀ ਉਹਨਾਂ ਪਿੱਛੇ ਕਿੰਨਾ ਬਾਅਦ ਹੀ ਦੋਸਤ ਬੰਦ ਕਰਦੇ ਨੇ ਪਰ ਮੈਨੂੰ ਪਤਾ ਨਹੀਂ ਕਿ ਕਿੰਨੇ ਲੋਕਾਂ ਤੋਂ ਮੈਂ ਲੈ ਰਹੇ ਲੱਗਦਾ 2 ਲੱਖ ਪਰ ਮੈਂ ਮੈਂ ਇਹ ਗੱਲ ਜ਼ਰੂਰ ਚੱਕਾਂਗਾ ਕਿ ਇਹ ਵੀ ਮੈਂ ਕਰਾਂਗਾ ਮੈਂ ਇਹ ਗੱਲ ਕੰਮ ਨਹੀਂ ਇਹਨਾਂ ਦਾ ਪੈਸਾ ਤੋਂ ਇਲਾਵਾ